ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਏਸ਼ੀ ਦੀ ਨਿਊਜ਼ ਜਿਹੜਾ ਤਰਨਤਨ ਖ਼ਬਰ ਰੂਪ ਸਕਤੋ ਜੀ ਐਸ ਸੰਧੂ ਦੀ ਖ਼ਬਰ ਤਰਨਤਨ ਰੂਪ ਸਾਹਿਬ ਦੇ ਪਿੰਡ ਜਵੰਦਪੁਰ ਨੌਜਵਾਨ ਸੁਖਜੀਤ ਸਿੰਘ ਭਾਰਤੀ ਹੈ ਕਿ ਟੀਮ 올림픽 ਵਿੱਚ ਚੁਣੇ ਜਾਣ ਤੇ ਮਾਸਟਰ ਮਹਿੰਦਰ ਸਿੰਘ ਯਾਦਗਾਰੀ ਖੇਡ ਸਟੇਡੀਅਮ ਵਿੱਚ ਲੱਡੂ ਵੰਡੇ ਗਏ ਸੁਖਜੀਤ ਸਿੰਘ ਦੇ ਚਾਚਾ ਅਤੇ ਹੋਰ ਨਾਲ ਪਿੰਡ ਵਾਸੀਆਂ ਵੱਲੋਂ ਕੀ-ਕੀ ਆ ਗਿਆ ਸੁਣੋ ਉਹਨਾਂ ਦੀ ਜ਼ੁਬਾਨੀ ਮੇਰਾ ਨਾਮ ਪੀਤਾ ਸਿੰਘ ਹੈ ਜਵੰਦਪੁਰ ਜੀ ਅੱਜ ਮੀਆਂ ਵੰਡ ਸਟੇਡੀਅਮ ਦੇ ਵਿੱਚ ਜਿਹੜੇ ਲੱਡੂ ਵੰਡੇ ਗਏ ਬਖੀ ਵੰਡੇ ਕੀ ਜਰ ਮਾਗ ਏ ਭਾਜੀ ਆਪਣੇ ਸਾਡਾ ਭਤੀਜਾ ਮੇਰਾ ਸੁਖਜੀਤ ਸਿੰਘ 올림픽 ਦੇ ਵਿੱਚ ਮਤਲਬ ਸਿਲੈਕਸ਼ਨ ਹੋਈ ਹੈ ਬੱਚੇ ਦੀ ਤੇ ਉਸ ਉਹਦੀ ਖੁਸ਼ੀ ਦੇ ਵਿੱਚ ਇਥੇ ਲੱਡੂ ਸਾਡੇ ਭੈਣ ਭਰਾ ਸਾਰੇ ਮਤਲਬ ਇਕੱਠੇ ਹੋਏ ਨੇ ਬੜੀ ਜਿਆਦਾ ਖੁਸ਼ੀ ਮਨਾ ਰਹੇ ਆ ਜੀ ਪਿੰਡ ਵਾਸੀਆਂ ਵੱਲੋਂ ਸੱਜਾ ਮਿੱਤੋਂ ਵੱਲੋਂ ਪੂਰਾ ਸਹਿਯੋਗ ਹੈ ਜੀ ਪੂਰਾ ਸਹਿਯੋਗ ਹੈ ਜੀ ਬੜੀ ਖੁਸ਼ੀ ਹੈ ਜੀ ਇਹਨਾਂ ਨੇ ਮਨਾਈਆਂ ਸਾਡੇ ਪਿੰਡ ਵਾਲਿਆਂ ਨੇ ਮੀਂਹ ਮਿੰਟ ਜਵੰਧਪੁਰ ਬਦੀਸ਼ਾ ਸਾਰਿਆਂ ਨੇ ਭੈਣ ਭਰਾਵਾਂ ਨੇ ਮਤਲਬ ਫੋਨ ਕਰਕੇ ਗਿਆ ਜੀ ਅੱਜ ਸ਼ਾਮਾਂ ਨੂੰ ਲੱਡੂ ਵੰਡ ਰਹੇ ਗਰਾਉਂਡ ਦੇ ਵਿੱਚ ਸਾਰੇ ਭੈਣ ਭਰਾਓ ਉਹ ਨਾ ਨੌਜਨਾਂ ਨੂੰ ਕੀ ਕੀ ਕਰਦੇ ਨੇ ਨੌਜਨਾਂ ਵੇਖੋ ਅਪੀਲ ਕਰਦੇ ਆਂ ਜੀ ਗਰਾਊਂਡ ਦੇ ਨਾਲ ਜੜੋ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੋ ਜੀ ਹਾਂ ਜੀ ਕੀ ਨੋਟ ਹੈ ਜੀ ਮੇਰਾ ਨਾਮ ਹਰਪਾਲ ਸਿੰਘ ਆ ਜੀ ਪਿੰਡ ਜਵੰਦਪੁਰ ਤੋਂ ਕੀ ਕਹਿਣਾ ਚਾਹੋਗੇ ਆ ਜਿਹੜਾ ਖੁਸ਼ੀ ਦੇ ਨਾਲ ਲੱਡੀ ਲੱਡੇ ਜਾ ਰਹੀ ਹੈ ਵੇਖੋ ਜੀ ਸਾਡੇ ਛੋਟੇ ਜਿਹੇ ਪਿੰਡ ਤੋਂ ਸੁਖਜੀਤ ਜੋ ਇੰਡੀਆ ਟੀਮ ਦੇ ਵਿੱਚ ਉਹਦੀ ਵਰਲਡ ਕੱਪ ਲਈ ਸਿਲੈਕਸ਼ਨ ਹੋਈ ਆ ਉਹਦੀ ਖੁਸ਼ੀ ਦੇ ਵਿੱਚ ਅੱਜ ਜੋ ਗਰਾਊਂਡ ਦੇ ਵਿੱਚ ਅ ਵਿਦੇਸ਼ਾਂ ਤੋਂ ਮਿਆਂਮ ਤੋਂ ਵੱਖ-ਵੱਖ ਪਿੰਡਾਂ ਤੋਂ ਇੱਥੇ ਬੱਚੇ ਖੇਡਣ ਆਉਂਦੇ ਆ ਤੇ ਉਸ ਖੁਸ਼ੀ ਦੇ ਸਬੰਧ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ ਕਿੰਨੀ ਖੁਸ਼ੀ ਮਿਸਮੁਖਾਈ ਹੈ ਵੇਖੋ ਜੀ ਸਾਡੇ ਛੋਟੇ ਪਿੰਡ ਤੋਂ ਇੱਕ ਬੱਚਾ ਉੱਠ ਕੇ ਵੱਡੇ ਲੈਵਲ ਤੇ ਪਹੁੰਚਣਾ ਬਹੁਤ ਮਾਣ ਵਾਲੀ ਗੱਲ ਆ ਇਲਾਕੇ ਵਾਸਤੇ ਦੇਸ਼ ਵਾਸਤੇ 올림픽 ਖੇਡ ਕੇ 골ਡ ਮੈਡਲ ਜਿੱਤ ਕੇ ਆਊਗਾ ਸਾਨੂੰ ਉਹਦੇ ਨਾਲੋਂ ਵੀ ਵੱਧ ਖੁਸ਼ੀ ਹੋਊਗੀ ਤੇ ਇੱਥੇ ਗਰਾਊਂਡ ਦੇ ਵਿੱਚ ਜਿਹੜੇ ਬੱਚੇ ਅੱਜ ਖੇਡ ਰਹੇ ਆ ਸੀ ਉਹਨਾਂ ਨੂੰ ਵੀ ਅਪੀਲ ਕਰਦੇ ਆਂ ਕਿ ਉਹਦੇ ਵਾਲ ਵੇਖ ਕੇ ਇੱਥੇ ਹੋਰ ਸੁਖਜੀਤ ਜਿਹੜੇ ਆ ਜਨਮ ਲੈਣ ਤੇ ਉਸ ਲੈਵਲ ਤੇ ਪਹੁੰਚਣ ਤੇ ਇਲਾਕੇ ਦਾ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਨ ਹਾਂਜੀ ਕਿਹਨਾਂ ਟੱਡੇ ਮੇਰਾ ਨਾਮ ਰੋਕੀ ਕੰਗ ਹੈ ਜੀ ਹਾਰ ਸਿਮਰਤਪਾਲ ਸਿੰਘ ਕੰਗ ਪਿੰਡ ਫਤਿਹਪੁਰ ਬਦੇਸ਼ੀ ਅੱਜ ਤੁਹਾਡੇ ਵੱਲੋਂ ਮੀਆਂ ਵਿੰਡ ਸਟੇਡੀਅਮ ਦੇ ਵਿੱਚ ਲੱਡੂ ਮੰਡੇ ਜਾ ਰਹੇ ਆ ਕੀ ਖੁਸ਼ੀ ਦੇ ਵਿੱਚ ਲੱਗੇ ਆ ਏ ਜੀ ਸਾਡੇ ਜਵੰਧਪੁਰ ਪਿੰਡ ਤੋਂ ਸਾਡਾ ਬੱਚਾ ਸੁਖਜੀਤ ਸਿੰਘ ਜਿਹੜਾ ਉਹ ਹਾਕੀ ਦੀ 올림픽 ਲਈ ਜਿਹੜੀ ਇੰਡੀਆ ਦੀ ਟੀਮ ਸਿਲੈਕਸ਼ਨ ਹੋਈ ਹੈ ਉਹਦੇ ਵਿੱਚ ਫਾਰਵਰਡਾਂ ਦੇ ਵਿੱਚ ਸਿਲੈਕਟ ਹੋਇਆ ਵਾ ਪਲੇਇੰਗ 11 ਦੇ ਵਿੱਚ ਪਹਿਲੇ 11 ਦੇ ਵਿੱਚ ਉਹਨੇ ਖੇਡਣਾ ਵਾ ਉਹਦੀ ਖੁਸ਼ੀ ਦੇ ਵਿੱਚ ਅਸੀਂ ਉਹਦੇ ਚਾਚਾ ਜੀ ਜਿਹੜੇ ਆ ਉਹ ਬਰਫੀ ਦਾ ਡੂ ਲੈ ਕੇ ਆਏ ਆ ਇੱਥੇ ਹੋਰ ਵੀ ਇਲਾਕੇ ਦੇ ਸਾਰੇ ਮੋਤਵਰ ਸੱਜਣ ਆਏ ਆ ਸਾਰੇ ਇਕੱਠੇ ਹੋ ਗਏ ਅਸੀਂ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ ਬਹੁਤ ਖੁਸ਼ੀ ਆ ਜੀ ਅਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋਣ ਰਿਹਾ ਜੀ ਸਾਡੇ ਪਿੰਡਾਂ ਦਾ ਖਾਸ ਕਰਕੇ ਜਵੰਧਪੁਰ ਮੀਆਂ ਉਹ ਡੱਬੀ ਦੇ ਛੇ ਸਰਾ ਜੋ ਵੀ ਲੱਗ ਲੱਗੇ ਪਿੰਡ ਆ ਉਹ ਸਾਰੇ ਇਸੇ ਗਰਾਊਂਡ ਦੇ ਨਾਲ ਹੀ ਜੁੜੇ ਆ ਮੀਆਂਵੰਡ ਗਰਾਊਂਡ ਦੇ ਨਾਲ ਹੀ ਹੋਰ ਕੋਈ ਗਰਾਊਂਡ ਨਹੀਂ ਹੈ ਸਾਡੇ ਏਰੀਆ 'ਚ ਇਥੋਂ ਹੀ ਬੱਚੇ ਨਿਕਲਦੇ ਆ ਪਹਿਲਾ ਹੀਰੋ ਆ ਉਹ ਹਾਕੀ ਦੇ ਵਿੱਚ ਇੰਟਰਨੈਸ਼ਨਲ ਖੇਡਿਆ ਸਾਡਾ ਫਤਿਹਪੁਰਬ ਦੇ ਛਿਆਂ ਤੋਂ ਹੁਣ ਸਖਜੀਤ ਆ ਗਾਂ ਹੁਣ ਬੱਚੇ ਹੋਰ ਪਨੀਰੀ ਆਗੇ ਇਹਨਾਂ ਦੇ ਵਿੱਚੋਂ ਨਿਕਲਣਗੇ ਆਸ ਕਰਦੇ ਆ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ 올림픽 ਤੱਕ ਜਾਣ ਤੇ ਇਲਾਕੇ ਦਾ ਨਾਮ ਰੋਸ਼ਨ ਕਰਨ ਮਾਪਿਆਂ ਨੂੰ ਇਹ ਅਪੀਲ ਆ ਜੀ ਵੀ ਆਪਣੇ ਬੱਚਿਆਂ ਦਾ ਫੋਨਾਂ ਤੋਂ ਖਿਹੜਾ ਛਡਾ ਕੇ ਇਹਦੇ ਘਟੋ ਘਟੇ ਗਰਾਊਂਡ ਦੇ ਵਿੱਚ ਲਿਆਓ ਇਹ ਨਹੀਂ ਵੀ ਆਪਾਂ 올림픽 ਹੀ ਖਟਾਉਣੀ ਬੱਚਿਆਂ ਨੂੰ ਬੱਚੇ ਉਦਾਂ ਸਰੀਰਕ ਤੌਰ ਤੇ ਉਹ ਤਗੜੇ ਹੋ ਜਾਂਦੇ ਆ ਜਿਹੜੇ ਗਰਾਊਂਡ ਦੇ ਵਿੱਚ ਆਉਂਦੇ ਘੰਟਾ ਖੰਡ ਖੇਡਦੇ ਸ਼ਾਮ ਨੂੰ ਉਹ ਥੱਕ ਕੇ ਸੌਂ ਜਾਂਦੇ ਆ ਮੋਬਾਈਲਾਂ ਨੇ ਇਹ ਦੇ ਬੇੜਾਗਰਕ ਕਰ ਦਿੱਤਾ ਸਾਡੀ ਨੌਜਵਾਨ ਪੀੜੀ ਦਾ ਪਹਿਲਾਂ ਨਸ਼ਿਆਂ ਨੇ ਬਹੁਤ ਕੀਤਾ ਨਾਲ ਹੁਣ ਮੋਬਾਈਲ ਲੱਗ ਗਏ ਆ ਤੇ ਮਾਪਿਆਂ ਨੂੰ ਇਹੋ ਅਪੀਲ ਆ ਵੀ ਇੱਕ ਘੰਟਾ ਸ਼ਾਮ ਨੂੰ ਕੱਢ ਕੇ ਘਟੋ ਘਟਨ ਆਲਾ ਆਪ ਆਜੋ ਸੈਰ ਕਰੋ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਓ ਤੇ ਬੱਚਿਆਂ ਦੀ ਜਿਹੜੀ ਹੈ ਮਾਨਸਿਕ ਤੇ ਸਰੀਰਕ ਸਿਹਤ ਜਿਹੜੀ ਆ ਉਹ ਵਧੀਆ ਹੋਊਗੀ ਸਰਕਾਰ ਪਾਸੋਂ ਜਾਂ ਐਨਆਰਆਈ ਵੀਰਾਂ ਪਾਸੋਂ ਸਰਕਾਰ ਪਾਸੋਂ ਤੇ ਕੋਈ ਨਹੀਂ ਅਜੇ ਤੱਕ ਜੀ ਏਦਾਂ ਲਾਰੇ ਲੱਗ ਜਾਂਦੇ ਆ ਵੀ ਤੁਹਾਨੂੰ ਮਿਲ ਜੂਗਾ ਪਰ ਅਜੇ ਕੋਈ ਸਾਨੂੰ ਮਿਲਿਆ ਨਹੀਂ ਗਾ ਜਦੋਂ ਆਪਣਾ ਐਨ ਆਰ ਆਈ ਵੀਰ ਆ ਹੋਰ ਇਲਾਕੇ ਦੇ ਜਿਹੜੇ ਮੋਤਬਰ ਸੱਜਣ ਆ ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਉਹਨਾਂ ਨੂੰ ਸੁਨੇਹਾ ਲਾ ਦਈਦਾ ਵੀ ਆਹ ਚੀਜ਼ ਚਾਹੀਦੀ ਆ ਤੋ ਵੱਧ ਚੜ ਕੇ ਸਾਡਾ ਯੋਗਦਾਨ ਕਰਦੇ ਆ ਪੈਸੇ ਪੱਖੋਂ ਕੋਈ ਚੀਜ਼ ਚਾਹੀਦੀ ਹੋਵੇ ਸਾਨੂੰ ਹਾਜ਼ਰ ਹੋ ਜਾਂਦੀ ਆ ਹਾਂ ਜੀ ਕਿੰਨਾ ਵੱਡਾ ਆ ਮੇਰਾ ਨਾਂ ਜੀ ਜਸਬੀਰ ਸਿੰਘ ਆ ਜੀ ਰਿਟਾਇਰ ਫੌਜੀ ਆ ਜੀ ਮੈਂ ਤੇ ਪਹਿਲਾਂ ਤਾਂ ਫਤਿਹ ਬਲਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਸਾਡੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੋ ਅੱਜ ਸਾਡਾ ਜਿਹੜਾ ਅਜੀਤ ਸਿੰਘਾ ਇਸੇ ਪਿੰਡ ਦਾ ਮੇਰਾ ਵੀਰ ਸਾਡੇ ਨਾਲ ਪੜਦਾ ਰਿਹਾ ਉਹਨਾਂ ਦਾ ਬੇਟਾ ਸੁਖਜੀਤ ਇੰਡੀਆ ਟੀਮ ਵਾਸਤੇ ਉਹਦੀ ਸਿਲੈਕਸ਼ਨ ਹੋਈ ਆ ਬਹੁਤ ਸੋਹਣਾ ਪਲੇਅਰ ਵਾ ਪਹਿਲਾਂ ਵੀ ਖੇਡਿਆ ਵਾ ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਜਿਹੜੇ ਇੱਥੇ ਲੱਡੂ ਵੰਡੇ ਗਏ ਤੇ ਨਾਲ ਬੱਚਿਆਂ ਨੂੰ ਜਿਹੜਾ ਵਾ ਉਹ ਥੋੜਾ ਜਿਹਾ ਜਾਣਕਾਰੀ ਦਿੱਤੀ ਗਈ ਬੱਚੇ ਵੀ ਗਾਂ ਚੌਣ ਕੇ ਅਸੀਂ ਵੀ ਸੰਗੀਤ ਬਣੀਏ ਕਿਉਂਕਿ ਇਦਾਂ ਹੀ ਪਨੀਰੀ ਜਿਹੜੀ ਆ ਵੇਖ ਕੇ ਹੀ ਰਾਂ ਖਰਬੂਜੇ ਨੂੰ ਵੇਖ ਕੇ ਹੀ ਖਰਬੂਜਾ ਜਿੱਦਾਂ ਰੰਗ ਫੜਦਾ ਨਾ ਮੰਨ ਲਓ ਬੱਚਿਆ ਜਿਹੜਾ ਵਾ ਹਰ ਬੱਚੇ ਦੇ ਮਨ ਚ ਹੋ ਕੇ ਅਸੀਂ ਵੀ ਸੁਖਜੀਤ ਬਣੀਏ ਜਿਹਨੂੰ ਕੱਲ ਨੂੰ ਉਹ ਟੀਵੀ ਦੇ ਵਿੱਚ ਖੇਡੂਗਾ ਤੇ ਬਾਕੀ ਇਸ ਗਰਾਊਂਡ ਦੇ ਵਿੱਚ ਉਸ ਵਾਹੀ ਗਰੂ ਦੀ ਕਿਰਪਾ ਵਾ ਬਖਸ਼ਿਸ਼ ਵਾ ਇਸ ਗਰਾਊਂਡ ਨੂੰ ਇੱਥੋਂ ਕੋਈ ਨਾ ਕੋਈ ਪਲੇਅਰ ਕੋਈ ਨਾ ਕੋਈ ਪਹਿਲਵਾਨ ਜਿਵੇਂ ਕਿ ਸ਼ੇਸ਼ਨ ਦਾ ਪਹਿਲਵਾਨ ਸੱਚਾ ਪਹਿਲਵਾਨ ਸੱਤਾ ਮੀਆਂ ਮਡ ਛੱਲੀ ਕਬੱਡੀ ਖਿਡਾਰੀ ਕਾਲਾ ਮੀਆਂ ਮਿੰਡ ਇੱਥੋਂ ਕੋਈ ਨਾ ਕੋਈ ਪੈਦਾ ਹੁੰਦਾ ਰਿੰਦਾ ਖਿਡਾਰੀ ਜਿਵੇਂ ਸਾਡੇ ਰੌਕੀ ਭ ਤੇ ਇਹਨਾਂ ਦੀ ਬੜੀ ਦੇਣ ਆ ਗਰਾਊਂਡ ਨੂੰ ਬੜਾ ਬੱਚਿਆਂ ਨੂੰ ਇਹਨਾਂ ਨੇ ਜੋੜਿਆ ਗਰਾਊਂਡ ਦੇ ਨਾਲ ਏਦਾਂ ਜੁੜ ਕੇ ਰੱਖਣਗੇ ਕਮ ਸਕੱਮ ਪਲੇਅਰ ਨਹੀਂ ਆ ਤੇ ਜਿੱਦਾਂ ਫੌਜ ਦੀ ਭਰਤੀ ਆਉਂਦੀ ਪੁਲਿਸ ਦੀ ਭਰਤੀ ਆਉਂਦੀ ਫਿਜ਼ੀਕਲ ਫਿਟ ਹੋਣਗੇ ਤੇ ਰੋਜੀ ਰੋਟੀ ਤੇ ਵੀ ਲੱਗ ਜਾਣਗੇ ਬੱਚੇ ਕਿਹੜੀ ਗੇਮ ਦੇ ਵਿੱਚ ਸਿਲੈਕਟ ਹੋਏਗਾ ਹਾਂਜੀ ਕਿਹੜੀ ਗੇਮ ਦੇ ਵਿੱਚ ਸਿਲੈਕਟ ਹੋਇਆ ਹਾਕੀ ਦੇ ਵਿੱਚ ਹੋਇਆ ਸਿਲੈਕਟ ਜੀ 올림픽 ਹਾਕੀ ਦੇ ਵਿੱਚ ਉਹਨਾਂ ਦਾ ਫਾਦਰ ਸਾਹਿਬ ਵੀ ਹਾਕੀ ਪਲੇਅਰ ਬਹੁਤ ਵਧੀਆ ਸੀ ਉਹਨਾਂ ਦਾ ਸੁਪਨਾ ਸੀ ਚਲੋ ਕੁਝ ਮਜਬੂਰੀਆਂ ਕਰਕੇ ਬਾਪ ਨਹੀਂ ਅੱਗੇ ਕਰ ਸਕੇ ਤੇ ਬੇਟੇ 'ਚ ਉਹਨਾਂ ਨੇ ਉਹੀ ਤਲਾਸ਼ ਲਿਆ ਬੜੀ ਮਿਹਨਤ ਕਰਾਉਂਦੇ ਸਾਰਾ ਪਰਾਰ ਪੀਤਾ ਵਾ ਇਹ ਵੀ ਬਹੁਤ ਮਿਹਨਤ ਕਰਾਉਂਦੇ ਆਪਣੇ ਬੱਚਿਆਂ ਨੂੰ ਹਾਕੀ ਵਾਲਾ ਹਾਕੀ ਆਪਣੇ ਪੰਜਾਬ ਦੀ ਗੇਮ ਸੀ ਜਿਹੜੀ ਆਪਣੇ ਤੋਂ ਦੂਰ ਹੁੰਦੀ ਜਾਂਦੀ ਸੀ ਚਲੋ ਹੁਣ ਉਮੀਦ ਜਾਗੀ ਆ ਜਿੱਦਾਂ ਆਪਣੇ ਏਰੀਆ ਦੇ ਉੱਤੇ ਮੋਵਾਲ ਤੋਂ ਪਲੇਅਰ ਆ ਹਾਕੀ ਦੇ ਵੈਰੋਵਾਲ ਤੋਂ ਆ ਹਾਕੀ ਦੇ ਕਾਫੀ ਪਲੇਅਰ ਆਉਣ ਕਰਕੇ ਫਿਰ ਦੁਬਾਰਾ ਉਮੀਦ ਜਾਗੀ ਆ ਕਿ ਪੰਜਾਬ ਦੀ ਹਾਕੀ ਫੇਰ ਸਿਖਰਾਂ ਤੇ ਆਊਗੀ